ATM machine.
ਤੇ ਜਿਹੜਾ ਵੇਖਣ ਤੋਂ ਲੱਗਦਾ ਵੀ ATM machine ਲੱਗਦੀ ਹੈ, ਬਾਕੀ ਪੁਲਿਸ ਆਈ, ਉਹ ਜਾਂਚ ਕਰੇਗੀ ਹੁਣ।
ਅੰਮ੍ਰਿਤਸਰ ਦੇ ਖੰਨਾ ਪੇਪਰ ਮਿਲ ਦੇ ਨਜ਼ਦੀਕ ਉਸ ਸਮੇਂ ਖਲਬਲੀ ਮਚ ਗਈ ਜਦੋਂ ਗੰਦੇ ਨਾਲੇ ਦੇ ਵਿੱਚੋਂ ਇੱਕ ATM machine ਨਿਕਲਣ ਦੀ ਅਫਵਾਹ ਉੱਡੀ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਡਿਚ ਮਸ਼ੀਨ ਲਗਾ ਕੇ ਇਹ ਮਸ਼ੀਨ ਬਾਹਰ ਕੱਢੀ ਗਈ।
ਨੋਟ ਤੇ ਕਿੱਥੋਂ ਨੋਟ ਕੱਢ ਕੇ ਅਗਲਾ ਮਾਰੀ ਹੋਊ ਦੱਸ।
ਲੋਹੇ ਦੇ ਔਜ਼ਾਰ।
ਇੱਕ ਹੋਰ।
ਉਹ ਭਰਾਵਾ, ਇੱਧਰ ਹੋ ਜਾ 2 ਮਿੰਟ।
ATM machine.
ਦਰਅਸਲ ਅੰਮ੍ਰਿਤਸਰ ਦੇ ਹਾਈਵੇ ਰੋਡ ਤੇ ਖੰਨਾ ਪੇਪਰ ਮਿਲ ਦੇ ਨਜ਼ਦੀਕ ATM machine ਵਰਗੀ ਇੱਕ ਲੋਹੇ ਦੀ ਚੀਜ਼ ਗੰਦੇ ਨਾਲੇ ਦੇ ਵਿੱਚ ਵੇਖੀ ਗਈ ਅਤੇ ਇਸ ਦੀ ਸੂਚਨਾ ਲੋਕਾਂ ਨੇ ਤੁਰੰਤ ਪੁਲਿਸ ਨੂੰ ਦਿੱਤੀ। ਪੁਲਿਸ ਮੌਕੇ ਤੇ ਪੁੱਜੀ ਅਤੇ JCB machine ਮੰਗਵਾ ਕੇ ਉਸ ATM ਵਰਗੀ ਮਸ਼ੀਨ ਨੂੰ ਗੰਦੇ ਨਾਲੇ ਵਿੱਚੋਂ ਬਾਹਰ ਕੱਢਿਆ ਗਿਆ। ਇਸ ਮੌਕੇ ਇਲਾਕੇ ਦੇ ਲੋਕਾਂ ਨੇ ਦੱਸਿਆ ਕਿ ਜਦੋਂ ਉਹਨਾਂ ਨੇ ਵੇਖਿਆ ਕਿ ਇੱਥੇ ਭੀੜ ਕਾਫੀ ਨਜ਼ਰ ਆ ਰਹੀ ਹੈ ਤਾਂ ਇੱਕ ਲੋਹੇ ਵਰਗੀ ATM machine ਵਰਗੀ ਚੀਜ਼ ਇਸ ਨਾਲੇ ਵਿੱਚ ਪਈ ਸੀ, ਜਿਸ ਨੂੰ ਕਿ JCB ਮਸ਼ੀਨਾਂ ਨਾਲ ਬਾਹਰ ਕੱਢਿਆ ਗਿਆ।
ਕੁਲਵਿੰਦਰ ਸਿੰਘ ਮਾਨ, ਪ੍ਰਧਾਨ ਪਾਮ ਗਾਰਡਨ ਕਲੋਨੀ।
ਹਾਂਜੀ, ਕੀ ਗੱਲ ਹੋਈ ਜਿਹੜੀ ਇੱਥੇ ਅੱਜ ਨਾਲੇ ਦੇ ਵਿੱਚ ਮਸ਼ੀਨ ਜਿਹੜੀ ਮਿਲੀ?
ਇੱਥੇ ਰੌਲਾ ਪਿਆ ਸੀ ਕੋਈ ਲੋਹੇ ਦੀ ਚੀਜ਼ ਕੋ ਸੁੱਟ ਗਿਆ ਵਾ, ਤੇ ਜਿਹੜਾ ਵੇਖਣ ਤੋਂ ਲੱਗਦਾ ਵੀ ATM machine ਲੱਗਦੀ ਹੈ, ਬਾਕੀ ਪੁਲਿਸ ਆਈ, ਉਹ ਜਾਂਚ ਕਰੇਗੀ ਹੁਣ। ਇਹਨੂੰ ਧੋ ਕੇ ਵੇਖਣਗੇ ਵੀ ਕੀ ਹੈ, ਇਹ ਤੋਂ ਬਾਅਦ ਪਤਾ ਲੱਗੇਗਾ।
ਨਹੀਂ, ਉਹਨਾਂ ਮਸ਼ੀਨ ਬਾਹਰ ਲੱਗੀ ਹੈ, ਨਿਕਲੀ ਹੈ, ਲੱਗਦਾ ਵੀ ATM ਦੀ ਮਸ਼ੀਨ ਹੈ ਜਾਂ ਕੋਈ ਹੋਰ ਹੈ?
ਨਹੀਂ, ਕੋਈ ਹੈ ਤਾਂ ਸਾਨੂੰ ਲੱਗਦੀਆਂ ATM machine ਹੀ ਲੱਗਦੀ ਹੈ ਵੇਖਣ ਨੂੰ, ਬਾਕੀ ਧੋਣ ਤੋਂ ਬਾਅਦ ਪਤਾ ਲੱਗੇਗਾ ਇਹਨੂੰ। ਜਾਂਚ ਚੱਲਣ।
ਕਿੰਨੀ ਕੁ ਮੁਸ਼ੱਕਤ ਕਰਨੀ ਪਈ ਇਹਨੂੰ ਕੱਢਣ ਵਾਸਤੇ?
JCB ਮੰਗਾਉਣੀ ਪਈ ਆ, ਬੰਦਿਆਂ ਨੇ ਜਾ ਕੇ ਥੱਲਿਓਂ ਰੱਸਾ ਪਾਇਆ ਵਾ, ਫਿਰ ਮੁੜ ਕੇ ਨਿਕਲੀ ਬਾਹਰ। ਹੁਣ ਲੈ ਕੇ ਜਾਣਗੇ, ਫਿਰ ਵੇਖਣਗੇ ਕੀ ਇਹਦੇ ਵਿੱਚ।
ਠੀਕ ਹੈ।
ਹਾਂਜੀ।
ਉੱਥੇ ਹੀ ਪੁਲਿਸ ਅਧਿਕਾਰੀਆਂ ਨੇ ਕਿਹਾ ਹੈ ਕਿ JCB machine ਦੀ ਮਦਦ ਨਾਲ ਇਸ ਬਾਕਸ ਨੂੰ ਬਾਹਰ ਕੱਢ ਲਿਆ ਗਿਆ ਹੈ ਅਤੇ ਹੁਣ ਇਸ ਦੀ ਸਾਫ਼ ਸਫਾਈ ਕਰਵਾ ਕੇ ਦੇਖਿਆ ਜਾਵੇਗਾ ਕਿ ਵਾਕਈ ਹੀ ਇਹ ATM machine ਹੈ ਜਾਂ ਫਿਰ ਕੁਝ ਹੋਰ।
ਹਾਂਜੀ ਸਰ, ਪਹਿਲੇ ਆਪਣੇ ਬਾਰੇ ਜਾਣਕਾਰੀ ਦਿਓ।
ਮੈਂ ASI Kawaljit Singh, ਥਾਣਾ ਸਦਰ ਅੰਮ੍ਰਿਤਸਰ।
ਹਾਂ ਕਵਲਜੀਤ ਜੀ, ਕੀ ਇੱਥੇ ਪਾਇਆ ਗਿਆ, ਕੀ ਸੂਚਨਾ ਮਿਲੀ ਸੀ?
ਇੱਥੇ ਸੂਚਨਾ ਮਿਲੀ ਸੀ ਕਿ ਕੋਈ ਨਾ ਲੋਹੇ ਦੀ ਕੋਈ ਚੀਜ਼ ਹੈ, ATM machine type machine ਹੈਗੀ ਆ ਕੋਈ। ਉਹ ਹੁਣ ਕੱਢ ਕੇ ਵੈਰੀਫਾਈ ਕਰਾਂਗੇ ਤੇ ਚੈੱਕ ਕਰਦੇ ਆ ਵੀ ਕੀ ਹੈਗਾ ਵਾ।
ਦੇਖੋ, ਬੰਦੇ ਵੀ ਕਹਿੰਦੇ ਫੜੇ ਗਏ ਜਿਹੜੇ ਮਸ਼ੀਨ ਇੱਥੇ ਸੁੱਟ ਕੇ ਗਏ ਸੀ ਨਾਲੇ।
ਨਹੀਂ, ਬੰਦਿਆਂ ਦਾ ਨਹੀਂ ਹਾਲੇ ਕੋਈ ਹੋਈ, ਬੰਦੇ ਜਾਂਚ ਕਰ ਰਹੇ ਆ।
ਸੂਚਨਾ ਕੀ ਮਿਲੀ ਸੀ?
ਸੂਚਨਾ ਮਿਲੀ ਸੀ ਕੋਈ ਲੋਹੇ ਦਾ ਸਮਾਨ ਹੈ, ਕੋਈ ਲੋਹੇ ਦੀ ਮਸ਼ੀਨ ਟਾਈਪ ਕੋਈ ਹੈਗੀ ਆ, ATM machine type ਹੈਗੀ ਆ, ਪਰ ਹੁਣ ਕੱਢੀ ਆ ਬਾਹਰ, ਹੁਣ ਖੋਲ ਕੇ ਚੈੱਕ ਕਰਦੇ ਆ।
ਤੁਹਾਡੇ ਸਾਹਮਣੇ ਕਲੀਅਰ ਨਹੀਂ ਹੋਇਆ ਕਿ ATM ਹੈਗਾ ਕਿ ਨਹੀਂ ਹੈਗਾ?
ਹਾਂਜੀ, ਹਾਲੇ ਕਲੀਅਰ ਨਹੀਂ ਬੜੀ ਮੁਸ਼ਕਲ, ਤੁਹਾਨੂੰ ਪਤਾ ਹੀ ਹੈ, ਉਹ ਤਾਂ ਹੈ ਹੀ ਆ।
ਮੁਸ਼ੱਕਤ ਕਿੰਨੀ ਕੁ ਕਰਨੀ ਪਈ ਇਹਨੂੰ ਕੱਢਣ ਲਈ? ਬੰਦਾ ਫੜਿਆ ਗਿਆ ਕੋਈ ਜੀ?
ਨਹੀਂ, ਬੰਦਾ ਨਹੀਂ ਹਾਲੇ ਕੋਈ ਵੀ।
ਅੱਛਾ ਵੀਰ ਜੀ, ਕਿੰਨਾ ਟਾਈਮ ਲੱਗਾ ਵਾ, ਕਿੰਨੀ ਦੇਰ ਪਹਿਲੇ ਤੁਹਾਨੂੰ ਪਤਾ ਲੱਗਾ ਸੀ ਤੇ ਕਦੋਂ ਆਪਾਂ ਕੱਢੀ ਆ ਮਸ਼ੀਨ, ਕਿੰਨੀ ਦੇਰ, ਕਿੰਨਾ ਟਾਈਮ ਲੱਗ ਗਿਆ?
ਘੰਟਾ ਡੇਢ ਘੰਟਾ ਤਾਂ ਲੱਗ ਹੀ ਗਿਆ ਜੀ।
ਇਨਫੋਰਮੇਸ਼ਨ ਕਿਹਨੇ ਦਿੱਤੀ, ਗੁਪਤ ਸੂਚਨਾ ਸੀ ਜਾਂ ਗੁਪਤ ਸੂਚਨਾ ਦਿੱਤੀ ਗਈ ਸੀ।
ਗੁਪਤ ਸੂਚਨਾ, ਗੁਪਤ
ਤਾਂ ਹੁਣ ਅਗਲੀ ਕਾਰਵਾਈ ਕੀ ਹੈ?
ਜੋ ਬੰਦੀ ਹੈ ਕਰ ਜਾਂਚ ਕਰਦੇ ਆ, ਪਹਿਲਾਂ ਵੇਖਦੇ ਆ ਕੀ ਹੈਗਾ ਵਾ, ਜੋ ਹੋਏਗਾ ਉਸ ਹਿਸਾਬ ਨਾਲ ਕਾਰਵਾਈ।
ਇੰਚਾਰਜ ਆਉਂਦੇ ਜਾਂ ਕਿਸ ਕਿ ਇੱਥੋਂ ਲੈ ਕੇ ਚੱਲੇ?
ਇੱਥੋਂ ਲੈ ਕੇ ਚੱਲੇ ਹੁਣ ਥਾਣੇ।
ਠੀਕ, ਤੇ ਬਿਲਕੁਲ।
ਖੈਰ, ਹੁਣ ਇਹ ATM machine ਸੀ ਜਾਂ ਕੁਝ ਹੋਰ, ਇਹ ਤਾਂ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਪਰ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਜੇਕਰ ਇਹ ਵਾਕਿਆ ਹੀ ATM machine ਸੀ ਤਾਂ ਇਹ ਮਸ਼ੀਨ ਇੱਥੇ ਗੰਦੇ ਨਾਲੇ ਵਿੱਚ ਪੁੱਜੀ ਕਿਵੇਂ? ਕੀ ਇਹ ਕੋਈ ਚੋਰੀ ਦੀ ਮਸ਼ੀਨ ਸੀ ਕਿ ਚੋਰਾਂ ਨੇ ਕਾਂਡ ਕਰਨ ਤੋਂ ਬਾਅਦ ਇਸ ਮਸ਼ੀਨ ਨੂੰ ਇੱਥੇ ਸੁੱਟ ਦਿੱਤਾ, ਜਾਂ ਫਿਰ ਇਹ ਕੋਈ ਹੋਰ ਮਸਲਾ ਹੈ? ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.